ਤੁਸੀਂ ਵੀ ਆਪਣੇ ਸੋਸ਼ਲ ਮੀਡੀਆ ਪਲੇਟਫਾਰਮ ਤੇ ਕੁਝ ਐਦਾਂ ਦੀਆਂ ਵੀਡੀਓਜ਼ ਲਗਾਤਾਰ ਦੇਖ ਰਹੇ ਹੋਵੋਗੇ ਅਤੇ ਕੁਝ ਲੋਕ ਇਹ ਜਾਣਨਾ ਚਾਹੁੰਦੇ ਹਨ ਕਿ ਆਖਿਰਕਾਰ ਇਹ ਮਸਲਾ ਕੀ ਹੈ। ਤਾਂ ਅਸੀਂ ਤੁਹਾਨੂੰ ਦੱਸ ਦਈਏ ਕਿ ਇਹ ਮਸਲਾ Kaur Preet ਦਾ ਹੈ, ਜੋ ਕਿ ਸੋਸ਼ਲ ਮੀਡੀਆ ਤੇ ਬਿੱਲੀਆਂ ਅੱਖਾਂ ਨੂੰ ਲੈ ਕੇ ਬਹੁਤ ਹੀ ਜ਼ਿਆਦਾ ਫੇਮਸ ਸੀ ਅਤੇ ਹੁਣ ਉਸ ਦਾ ਬॉयਫ੍ਰੈਂਡ ਉਸ ਦਾ ਲਗਾਤਾਰ ਜਲੂਸ ਕੱਢ ਰਿਹਾ ਹੈ। ਉਸ ਦੇ ਬॉयਫ੍ਰੈਂਡ ਅਤੇ ਉਸ ਦੀ ਮਦਰ ਨੇ ਇੱਕ ਪੋਡਕਾਸਟ ਵਿੱਚ ਦੱਸਿਆ ਕਿ Kaur Preet ਨੇ ਉਹਨਾਂ ਤੋਂ 35 ਲੱਖ ਰੁਪਇਆ ਖਾਧਾ ਏ। ਇਹ ਗੱਲਾਂ ਤਕਰੀਬਨ ਕੁਝ 4 ਸਾਲ ਪਹਿਲਾਂ ਦੀਆਂ ਹਨ। ਕਈ ਲੋਕਾਂ ਦਾ ਇਹ ਕਹਿਣਾ ਹੈ ਕਿ ਮੁੰਡੇ ਨੂੰ ਹੁਣ ਪਿਆਰ ਦਾ ਚੇਤਾ ਆਇਆ, 4 ਸਾਲ ਉਹ ਕਿੱਥੇ ਸੀ? ਪਰ ਅਸੀਂ ਤੁਹਾਨੂੰ ਦੱਸ ਦਈਏ ਕਿ ਧੋਖਾ ਤਾਂ ਧੋਖਾ ਹੀ ਹੁੰਦਾ ਹੈ। ਅਗਰ Kaur Preet ਨੇ ਇਸ ਨਾਲ ਨਹੀਂ ਰਹਿਣਾ ਸੀ ਤਾਂ ਉਸ ਤੋਂ ਪੈਸੇ ਕਿਉਂ ਖਾਧੇ? ਇਹ ਮੁੰਡੇ ਨੇ ਹੋਰ ਵੀ ਬਹੁਤ ਸਾਰੇ ਇਲਜ਼ਾਮ Kaur Preet ਤੇ ਲਾਏ ਹਨ ਕਿ ਮੈਂ ਉਦੋਂ ਡਿਪਰੈਸ਼ਨ ਵਿੱਚ ਸੀ ਅਤੇ Kaur Preet ਨੇ ਮੇਰਾ ਗਲਤ ਇਸਤੇਮਾਲ ਕੀਤਾ ਹੈ, ਮੈਨੂੰ ਮੇਰੇ ਘਰਦਿਆਂ ਦੇ ਖਿਲਾਫ ਕਰ ਦਿੱਤਾ। ਇਸ ਤੋਂ ਇਲਾਵਾ ਹੋਰ ਵੀ ਬਹੁਤ ਸਾਰੀਆਂ ਗੱਲਾਂ ਹਨ ਜੋ ਨਿਕਲ ਕੇ ਸਾਹਮਣੇ ਆਈਆਂ ਹਨ। ਅਸੀਂ ਤੁਹਾਨੂੰ ਦੱਸ ਦਈਏ ਕਿ Kaur Preet ਨੇ ਆਪਣੇ ਸਨੈਪਚੈਟ, ਇੰਸਟਾਗ੍ਰਾਮ ਅਤੇ ਹੋਰ ਵੀ ਸੋਸ਼ਲ ਐਪਸ ਤੋਂ ਕਮੈਂਟਸ ਆਫ ਕਰ ਦਿੱਤੇ ਹਨ ਤਾਂ ਕਿ ਲੋਕ ਉਹਨਾਂ ਨੂੰ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਨਾ ਬੋਲਣ। ਫਿਲਹਾਲ ਤੁਹਾਡਾ ਇਸ ਬਾਰੇ ਕੀ ਕਹਿਣਾ ਹੈ, ਕਮੈਂਟਾਂ ਵਿੱਚ ਜ਼ਰੂਰ ਦੱਸਣਾ। ਇਸ ਤੋਂ ਇਲਾਵਾ ਮੁੰਡੇ ਦੇ ਮਦਰ ਨੇ ਪੋਡਕਾਸਟ ਵਿੱਚ ਕਿਹਾ ਕਿ ਲੋਕ ਸਾਨੂੰ ਹਲੇ ਤੱਕ ਤਾਨੇ ਮਾਰਦੇ ਹਨ ਕਿ ਤੁਹਾਡੀ ਨੂੰਹ ਕਿੱਥੇ ਹੈ। ਦੱਸਿਆ ਜਾਂਦਾ ਹੈ ਕਿ Kaur Preet ਨੇ ਇਸ ਮੁੰਡੇ ਨਾਲ ਵਿਆਹ ਤੱਕ ਕਰਾਉਣ ਦੇ ਵਾਅਦੇ ਕੀਤੇ ਹੋਏ ਸੀ ਅਤੇ ਬਾਅਦ ਵਿੱਚ ਮੁੰਡੇ ਨੂੰ ਹਰ ਇੱਕ ਪਾਸਿਓਂ ਬਲੌਕ ਕਰ ਦਿੱਤਾ। Kaur Preet ਦੇ ਬॉयਫ੍ਰੈਂਡ ਦੇ ਮਦਰ ਨੇ ਇਹ ਵੀ ਕਿਹਾ ਕਿ ਜੇਕਰ ਇਸ ਨੇ ਵਿਆਹ ਨਹੀਂ ਕਰਾਉਣਾ ਸੀ ਤਾਂ ਮੇਰੇ ਮੁੰਡੇ ਨੂੰ ਡਿਪਰੈਸ਼ਨ ਵਿੱਚ ਵੇਖ ਕੇ ਇਸ ਨੇ ਉਸ ਤੋਂ ਇੰਨੇ ਜ਼ਿਆਦਾ ਪੈਸੇ ਕਿਉਂ ਖਾਧੇ? ਅੱਜ ਮੇਰੇ ਮੁੰਡੇ ਦਾ ਕੋਈ ਵੀ ਫਿਊਚਰ ਨਹੀਂ ਹੈ, ਉਹ ਦਰ-ਬਦਰ ਤੁਰਿਆ ਫਿਰਦਾ ਹੈ। ਅਗਰ ਮੇਰਾ ਮੁੰਡਾ ਇਸ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਦਾ ਹੈ ਤਾਂ ਇਹ ਹਰ ਇੱਕ ਪਾਸਿਓਂ ਬਲੌਕ ਕਰ ਦਿੰਦੀ ਹੈ। ਅਸੀਂ ਬੜੀ ਵਾਰ ਇਸ ਨਾਲ ਰਾਬਤਾ ਕਰਨ ਦੀ ਕੋਸ਼ਿਸ਼ ਕੀਤੀ ਕਿ ਸਾਡੇ ਪੈਸੇ ਵਾਪਸ ਕਰ ਦੇਵੇ, ਪਰ Kaur Preet ਨੇ ਅੱਗੋਂ ਉਹਨਾਂ ਨੂੰ ਕੋਈ ਵੀ ਰਾਹ ਨਹੀਂ ਦਿੱਤਾ। ਸੋਸ਼ਲ ਮੀਡੀਆ ਤੇ ਸਾਰੇ ਲੋਕ ਇਸ ਮੁੱਦੇ ਨੂੰ ਲੈ ਕੇ ਆਪਣੀ ਆਪਣੀ ਰਾਏ ਦੇ ਰਹੇ ਹਨ। ਤੁਹਾਡਾ ਇਸ ਬਾਰੇ ਕੀ ਵਿਚਾਰ ਹੈ, ਕਮੈਂਟਾਂ ਵਿੱਚ ਜ਼ਰੂਰ ਦੱਸਣਾ ਅਤੇ ਇੱਦਾਂ ਦੀਆਂ ਹੋਰ ਇਨਫੋਰਮੇਸ਼ਨਾਂ ਲਈ ਬਣੇ ਰਹਿਣਾ ਸਾਡੇ ਚੈਨਲ ਦੇ ਨਾਲ।